ਜਿਹੜੀ ਮਰਜ਼ੀ ਵੈਰਾਈਟੀ ਦੇ ਇਹਨੂੰ ਬਰਾਬਰ ਲਾ ਲਿਓ ਤੁਸੀਂ, ਉਹਦੇ ਤੋਂ 2 ਕੁਆਂਟਲ ਵੱਧ ਝਾੜ ਇਹਨੇ ਦੇਣਾ ਹੀ ਦੇਣਾ। ਕਰਦੇ ਇਹਦਾ 30 ਕੁਆਂਟਲ ਨਿਕਲ ਜੂ, 75 ਮਣ ਹੋ ਜੂ, 80 ਮਣ ਹੋ ਜੂ। ਜਿੱਥੇ ਤੁਹਾਡੀ ਕੋਈ ਹੋਰ ਵੈਰਾਈਟੀ 25 ਕੁਆਂਟਲ ਝਾੜ ਦਿੰਦੀ ਆ ਤਾਂ ਇਹ 27। ਦੋਸਤੋ, ਜੇ ਕਣਕ ਦੇ ਬੀਜਾਂ ਦੀ ਗੱਲ ਕਰੀਏ ਤਾਂ ਸ਼੍ਰੀ ਰਾਮ ਕੰਪਨੀ ਦਾ ਨਾਮ ਟੌਪ ਤੇ ਆਉਂਦਾ, ਕਿਉਂਕਿ ਇਹ ਪਹਿਲੀ ਕੰਪਨੀ ਆ ਜਿਹੜੀ ਰਿਸਰਚ ਦੇ ਵਿੱਚ ਆਈ ਸੀ। 20 ਸਾਲ ਤੋਂ ਇਹ ਕਣਕ ਦਾ ਕੰਮ ਕਰ ਰਹੇ ਨੇ ਤੇ ਇਹਨਾਂ ਦੀਆਂ ਕਣਕਾਂ ਦਾ ਝਾੜ ਹਮੇਸ਼ਾ ਹੀ ਪਲੱਸ ਦੇ ਵਿੱਚ ਆਉਂਦਾ। ਜੇ ਸਭ ਤੋਂ ਵੱਧ ਝਾੜ ਦੇਣ ਵਾਲੀ ਵੈਰਾਈਟੀ ਦੀ ਗੱਲ ਕਰੀਏ ਤਾਂ ਅੱਜ ਆਪਣੇ ਕੋਲੇ ਸੁਪਰ 5 SR 05 variety ਆ। ਇਹ ਜਿਹੜੀ ਕਣਕ ਦੀ ਵੈਰਾਈਟੀ ਆ, ਆਪਾਂ ਇਹ ਨਹੀਂ ਕਹਿੰਦੇ ਵੀ ਕਲੇਮ ਕਰਦੇ ਇਹਦਾ 30 ਕੁਆਂਟਲ ਨਿਕਲ ਜੂ, 75 ਮਣ ਹੋ ਜੂ, 80 ਮਣ ਹੋ ਜੂ, ਪਰ ਜਿਹੜੀ ਮਰਜ਼ੀ ਵੈਰਾਈਟੀ ਦੇ ਇਹਨੂੰ ਬਰਾਬਰ ਲਾ ਲਿਓ ਤੁਸੀਂ, ਉਹਦੇ ਤੋਂ 2 ਕੁਆਂਟਲ ਵੱਧ ਝਾੜ ਇਹਨੇ ਦੇਣਾ ਹੀ ਦੇਣਾ ਤੁਹਾਡੇ ਖੇਤ ਦੇ ਵਿੱਚ, ਖੇਤ ਦੇ ਹਿਸਾਬ ਨਾਲ ਵੀ ਜਿੱਥੇ ਤੁਹਾਡੀ ਕੋਈ ਹੋਰ ਵੈਰਾਈਟੀ 25 ਕੁਆਂਟਲ ਝਾੜ ਦਿੰਦੀ ਆ ਤਾਂ ਇਹ 27 ਦੇਊਗੀ, ਜੇ ਹੋਰ 28 ਦਿੰਦੀ ਆ ਤਾਂ ਇਹ 30 ਦੇਊਗੀ, ਵੀ ਇੰਨਾ ਕੁ ਦਮ ਰੱਖਦੀ ਆ ਵੈਰਾਈਟੀ ਇਹ। ਤੇ ਜੇ ਇਹਦੇ ਕਰੈਕਟਰਾਂ ਦੀ ਗੱਲ ਕਰੀਏ ਤਾਂ ਇੱਕ ਤਾਂ ਇਹਦਾ ਕੱਦ ਬਹੁਤ ਛੋਟਾ, 85 ਤੋਂ 95 ਸੈਂਟੀਮੀਟਰ ਸਿਰਫ ਕੱਦ ਹੈ, ਜਿਹਦੇ ਕਾਰਨ ਇਹ ਡਿੱਗਦੀ ਨਹੀਂ, ਢਹਿੰਦੀ ਨਹੀਂ। ਤੇ ਦੂਜੀ ਗੱਲ, ਇਹਦੀ ਟਿਲਰਿੰਗ ਬਹੁਤ ਜ਼ਿਆਦਾ, ਬੂਝਾ ਬਹੁਤ ਮਾਰਦੀ ਆ ਵੈਰਾਈਟੀ, ਫਟਾਰਾ ਬਹੁਤ ਜ਼ਿਆਦਾ ਕਰਦੀ ਆ। ਉਹ ਫਟਾਰੇ ਦੇ ਕਾਰਨ ਜਿਹੜੀ ਸ਼ਾਖਾਵਾਂ ਦੀ ਸੰਖਿਆ ਵੱਧ ਜਾਂਦੀ ਆ, ਬੱਲੀਆਂ ਦੀ ਸੰਖਿਆ ਵੱਧ ਜਾਂਦੀ ਆ, ਤੇ ਬੱਲੀ ਵੀ ਇਹਦੀ ਆਮ ਦੇ ਮੁਕਾਬਲੇ ਥੋੜ੍ਹੀ ਲੰਬੀ ਆ। ਤੇ ਬੱਲੀ ਦੇ ਵਿੱਚ ਜੇ ਦਾਣਿਆਂ ਦੀ ਗੱਲ ਕਰੀਏ ਤਾਂ 85 ਤੋਂ 92, 95, 96 ਦਾਣੇ ਵੀ ਹੋ ਜਾਂਦੇ ਨੇ ਇੱਕ ਬੱਲੀ ਦੇ ਵਿੱਚ। ਤੇ ਜੇ ਦਾਣਿਆਂ ਦੇ weight ਦੀ ਗੱਲ ਕਰੀਏ ਤਾਂ 1000 ਦਾਣਿਆਂ ਦੇ ਵਿੱਚ 46 ਗ੍ਰਾਮ ਵਜਨ ਆ। ਇੰਨਾ ਜ਼ਿਆਦਾ weight ਹੋਣ ਕਰਕੇ ਜਿਹੜਾ ਇਹਦਾ ਝਾੜ ਹੈ ਉਹ ਬਹੁਤ ਜ਼ਿਆਦਾ ਆਉਂਦਾ। ਇਹਨੂੰ ਬਿਲਕੁਲ ਵੀ ਸ਼ਿਕਾਇਤ ਨਹੀਂ ਹੈਗੀ ਪੀਲੀ ਤੇ ਭੂਰੀ ਕੁੰਗੀ ਦੀ। ਹੁਣ ਜਿਵੇਂ ਲਾਸਟ ਦੇ ਵਿੱਚ ਜਾ ਕੇ ਮਾਰਚ ਦੇ ਵਿੱਚ ਜਦੋਂ ਗਰਮੀ ਪੈ ਜਾਂਦੀ ਆ ਤਾਂ ਕਣਕਾਂ ਦੇ ਝਾੜ ਆਮ ਹੀ ਘਟ ਜਾਂਦੇ ਨੇ। ਕਿੰਨੀ ਮਰਜ਼ੀ ਗਰਮੀ ਪੈ ਜੇ, ਇਹ ਹੀਟ ਪ੍ਰਤੀ ਟੋਲਰੈਂਸ ਹੈ, ਇਹਨੇ ਗਰਮੀ ਝੱਲ ਲੈਣੀ ਆ। ਤੇ ਆਮ ਤੁਸੀਂ ਕੋਈ ਵੀ ਵੈਰਾਈਟੀ ਇਹਦੇ ਬਰਾਬਰ ਲਗਾ ਕੇ ਦੇਖ ਲਿਓ, ਤਾਂਹੀਓ ਇਹਦਾ ਝਾੜ ਹੈ ਜਿਹੜਾ ਉਹ ਆਪਾਂ ਕਹਿੰਦੇ ਆ ਵੀ ਘੱਟੋ ਘੱਟ ਤਾਂ 2 ਕੁਆਂਟਲ ਤਾਂ ਵੱਧ ਆਊਗਾ ਹੀ ਆਊਗਾ, ਕਿਉਂਕਿ ਇਹ ਗਰਮੀ ਨੂੰ ਝੱਲ ਜੂਗੀ। ਇਹਦਾ ਦਾਣਾ ਜਿਹੜਾ ਉਹ ਲਾਸਟ ਵਾਲੀ ਗਰਮੀ ਨਾਲ ਮਾਜੂ ਨਹੀਂ ਪੈਂਦਾ ਹੈਗਾ। ਜਿਹੜੀ ਵੀ ਮਰਜ਼ੀ ਵੈਰਾਈਟੀ ਦੇ ਬਰਾਬਰ ਲਾ ਲਿਓ ਉਹਨੂੰ, ਕਿਸੇ ਵੀ ਮਰਜ਼ੀ ਦੇ 2 ਤੋਂ 3 ਕੁਆਂਟਲ ਝਾੜ ਇਹਦਾ ਵੱਧ ਆਉਣਾ ਹੀ ਆਉਣਾ। ਪਰ ਇੱਕ ਗੱਲ ਦਾ ਖਿਆਲ ਰੱਖਿਓ, ਬਾਅਦ 'ਚ ਉਲਾਂਭਾ ਨਾ ਦਿਓ ਵੀ ਕਿਤੇ ਡੁਪਲੀਕੇਟ ਖਰੀਦ ਲਓ। ਅਸਲੀ ਸ਼੍ਰੀ ਰਾਮ, ਬੱਲੀ ਵਾਲਾ ਸ਼੍ਰੀ ਰਾਮ, ਤੁਸੀਂ ਆਹ ਲੋਗੋ ਚੈੱਕ ਕਰਕੇ ਹੀ ਬੀਜ ਲੈਣਾ। ਤੇ ਇਹਦੇ ਉੱਤੇ ਗੱਟੇ ਦੇ ਕਿਤੇ ਵੀ ਹੋਰ ਸਿਲਾਈ ਨਹੀਂ ਹੈਗੀ, ਸਿਰਫ ਉੱਪਰ ਡਬਲ ਸਿਲਾਈ ਕੀਤੀ ਹੋਊਗੀ। ਤੇ ਇੱਥੋਂ ਤੁਸੀਂ ਸਕੈਨ ਕਰਕੇ ਪਤਾ ਕਰ ਸਕਦੇ ਹੋ, ਸਕੈਨ ਕਰਕੇ ਸਾਰੇ ਪ੍ਰੋਡਕਟ ਦੀ ਜਾਣਕਾਰੀ ਨਿਕਲ ਆਊਗੀ। ਜੇ ਸਕੈਨ ਹੋਊਗਾ ਫੇਰ ਹੀ ਓਰੀਜਨਲ ਆ। ਤੇ ਇਸ ਤੋਂ ਇਲਾਵਾ ਆਹ ਦੇਖੋ, ਇਹਨਾਂ ਨੇ ਇੱਕ ਸਕ੍ਰੈਚ ਵੀ ਦਿੱਤਾ ਹੋਇਆ। ਇਸ ਤਰ੍ਹਾਂ ਆਪਾਂ ਜਿਵੇਂ ਕੂਪਨ ਸਕ੍ਰੈਚ ਕਰਦੇ ਹੁੰਦੇ ਆ, ਸਕ੍ਰੈਚ ਕਰਕੇ ਆਹ ਦੇਖੋ ਨੰਬਰ ਨਿਕਲਿਆ ਥੱਲੇ। ਇਹ ਨੰਬਰ ਦੇ ਉੱਤੇ ਆਪਾਂ ਮੈਸੇਜ ਕਰਨਾ ਤੇ ਆਪਾਂ ਨੂੰ ਕੰਪਨੀ ਫਿਰ ਦੱਸ ਦੂਗੀ ਵੀ ਹਾਂ ਬਾਕੀ ਤੁਹਾਡਾ ਬੀਜ ਓਰੀਜਨਲ ਹੈ। ਤੇ ਉੱਪਰ ਆਹ ਦੇਖੋ ਸੁਨਹਿਰੀ ਪੱਟੀ ਦਿਖਾ ਦੇ, ਇਹਦੇ ਉੱਤੇ 2025 ਲਿਖਿਆ ਹੋਵੇ, ਤੁਹਾਨੂੰ ਜਿਹੜਾ ਲੇਟੈਸਟ ਹੈ ਉਹ ਕਣਕ ਦਾ ਬੀਜ ਮਿਲ ਜੇ। ਤੇ ਇਹ ਸ਼੍ਰੀ ਰਾਮ ਦਾ ਸੁਪਰ 5 SR 05 ਬੀਜ ਹੈ, ਜਿਹਦਾ ਝਾੜ ਆਪਾਂ ਕਹਿ ਸਕਦੇ ਹਾਂ ਵੀ ਸਾਰੀਆਂ ਕਣਕਾਂ ਤੋਂ ਵੱਧ ਹੈ। ਜਦੋਂ ਇਹੀ ਕਹਿ ਤਾ ਤੁਹਾਨੂੰ ਵੀ ਜਿਹਦੇ ਮਰਜ਼ੀ ਬਰਾਬਰ ਲਾ ਲਿਓ, 2 ਤੋਂ 3 ਕੁਆਂਟਲ ਝਾੜ ਇਹ ਵੱਧ ਝੜੂਗੀ ਝੜੂਗੀ, ਉਸ ਚੀਜ਼ ਦੀ ਗਰੰਟੀ ਆ। ਬਾਕੀ ਕੋਈ ਵੀ ਜਾਣਕਾਰੀ ਲੈਣੀ ਆ ਤਾਂ ਤੁਸੀਂ ਸ਼੍ਰੀ ਰਾਮ ਦਾ ਤੁਹਾਨੂੰ ਪਤਾ ਹੀ ਆ ਨਾਮ, ਆਪਣੇ ਨਜ਼ਦੀਕੀ ਕਿਸੇ ਵੀ ਡੀਲਰ ਤੋਂ ਤੁਸੀਂ ਇਹਦਾ ਬੀਜ ਲੈ ਸਕਦੇ ਹੋ। ਧੰਨਵਾਦ ਜੀ, thank you.